ਸਿੰਘ ਘਰ ਜਾ ਕੇ ਵੇਖਦਾ ਹੈ ਕਿ ਮਨਜੀਤ ਤਾਂ ਆਪਣੇ ਕਮਰੇ 'ਚ ਸੌ ਰਿਹਾ ਸੀ ਤੇ ਭਾਨੋ ਜਾਗ ਰਹੀ, ਉਸ ਦਾ ਹੀ ਇੰਤਜ਼ਾਰ ਕਰ ਰਹੀ ਹੁੰਦੀ। ਉਸ ਨੂੰ ਆਇਆ ਵੇਖ ਆਖਦੀ ਕਿ ਆ ਗਏ ਜੀ ਤੁਸੀਂ, ਖਾਸਾ ਹੀ ਹਨੇਰਾ ਕਰਤਾ ਤੁਸੀਂ, ਰੋਟੀ ਖਾ ਆਏ ਨਾ ਕਿ ਮੈਂ ਬਣਾਵਾਂ ਕੁਝ? ਤਾਂ ਦਲੀਪਾ ਮੰਜੇ ਤੇ ਬੈਠਦਾ ਹੋਇਆ ਕਹਿਣ ਲੱਗਦਾ, ਤੈਨੂੰ ਪਤਾ ਹੈ ਸਭ ਵੀ ਜਦੋਂ ਉੱਧਰ ਵੱਲ ਜਾਈਏ ਤਾਂ ਰੋਟੀ ਖਾਧੇ ਬਿਨਾਂ ਕਿੱਥੋਂ ਜਾਣ ਦਿੰਦੇ ਆ ਉਹ। ਆ ਮਨਜੀਤ ਅੱਜ ਟਾਈਮ ਨਾਲ ਹੀ ਕਮਰੇ ਨੂੰ ਬੰਦ ਕਰੀ ਬੈਠਾ। ਤਾਂ ਭਾਨੋ ਹੱਸਦੀ ਹੋਈ ਕਹਿਣ ਲੱਗੀ, ਪਹਿਲਾਂ ਟਾਈਮ ਤਾਂ ਵੇਖ ਲਵੋ ਕਿੰਨਾ ਹੋ ਗਿਆ, ਮੈਂ ਹੀ ਕਿਹਾ ਸੀ ਸੋ ਜਾ, ਮੈਂ ਜਾਗਦੀ ਹਾਂ ਤੇ ਵੇਖਦੀ ਹਾਂ ਤੇਰੇ ਬਾਪੂ ਨੂੰ। ਅੱਛਾ ਠੀਕ ਹੈ, ਦਲੀਪਾ ਗੱਲ ਸੁਣ ਉਹਦਾ ਜਵਾਬ ਦਿੰਦਾ ਹੋਇਆ ਆਖਦਾ ਏ। ਫਿਰ ਉਹ ਮੰਜੇ ਤੇ ਪੈਂਦਾ ਹੋਇਆ ਬੋਲਣ ਲੱਗਦਾ, ਭਾਨੋ, ਸੰਧੂ ਕਹਿ ਰਿਹਾ ਸੀ ਕਿ ਆਪਾਂ ਮੰਗਣੀ ਦਾ ਪ੍ਰੋਗਰਾਮ ਪੈਲੇਸ 'ਚ ਨਾ ਰੱਖ ਲਈਏ, ਉਹ ਜੋ ਸ਼ਹਿਰ ਦੇ ਵਿੱਚ ਬਣਿਆ ਹੋਇਆ, ਨਾਲੇ ਕੈਲਾ ਹੀ ਦੱਸ ਰਿਹਾ ਸੀ ਇਹ ਸਭ ਵੀ ਉੱਥੇ ਸਾਰਾ ਪ੍ਰਬੰਧ ਹੋ ਜਾਂਦਾ, ਆਪਾਂ ਤਾਂ ਬਸ ਇਕੱਲੇ ਪੈਸੇ ਹੀ ਦੇਣੇ ਹੁੰਦੇ ਉਹਨਾਂ ਨੂੰ। ਤਾਂ ਭਾਨੋ ਗੱਲ ਸੁਣ ਕਹਿਣ ਲੱਗੀ, ਸੰਦੀਪ ਨੇ ਕੀ ਕਿਹਾ? ਤਾਂ ਉਹ ਨਹੀਂ ਬੋਲੀ ਕੁਛ, ਜਾਂ ਸੰਧੂ ਨੇ ਉਹਨੂੰ ਪੁੱਛਿਆ ਹੀ ਨਹੀਂ? ਤਾਂ ਦਲੀਪਾ ਕਹਿਣ ਲੱਗਾ ਕਿ ਮੈਨੂੰ ਪਤਾ, ਮੈਂ ਤਾਂ ਘਰ ਆ ਗਿਆ, ਜੇ ਉਹਨੇ ਉਸ ਨਾਲ ਗੱਲ ਕੀਤੀ ਹੋਈ ਤਾਂ ਸੁਬਾਹ ਦੱਸ ਦੇਵੇਗਾ। ਉਹ ਤਾਂ ਮੈਂ ਤੇਰੀ ਸਲਾਹ ਪੁੱਛਣ ਲਈ ਤੈਨੂੰ ਦੱਸ ਰਿਹਾ ਵੀ ਕਿਵੇਂ ਕਰੀਏ। ਤਾਂ ਭਾਨੋ ਗੱਲ ਸੁਣ ਕਹਿਣ ਲੱਗੀ ਕਿ ਕੋਈ ਨਾ, ਸੁਬਾਹ ਗੱਲ ਕਰਦੇ ਹਾਂ ਇਸ ਬਾਰੇ, ਹੁਣ ਸੋ ਜਾਓ, ਬਹੁਤ ਰਾਤ ਹੋ ਗਈ। 18 ਘੰਟਿਆਂ ਦੇ ਲੰਬੇ ਸਫ਼ਰ ਤੋਂ ਬਾਅਦ ਜਹਾਜ਼ ਦੇ ਲੈਂਡਿੰਗ ਦੀ ਅਨਾਉਂਸਮੈਂਟ ਹੋਈ ਤਾਂ ਤਿੰਨੋਂ ਜਾਣੇ ਉੱਠ ਜਾਂਦੇ ਨੇ ਤੇ ਜਹਾਜ਼ ਦੇ ਲੈਂਡਿੰਗ ਹੁੰਦੇ ਹਰਮਨ ਜਲਦੀ ਤੋਂ ਜਲਦੀ ਬਾਹਰ ਜਾਣਾ ਚਾਹੁੰਦੀ ਹੈ। ਤਾਂ ਉਸਦੀ ਮੰਮੀ ਕਹਿਣ ਲੱਗਦੇ, ਰੁਕ ਜਾ ਪੁੱਤਰ, ਆਰਾਮ ਨਾਲ, ਇੰਨੀ ਕਾਹਲੀ ਕਿਉਂ ਪਈ ਹੈ ਤੈਨੂੰ? ਤਾਂ ਉਹ ਹੱਸਣ ਲੱਗਦੀ ਹੈ। ਬਾਹਰ ਆ ਕੇ ਉਹ ਆਪਣਾ ਸਮਾਨ ਲੈ ਕੇ ਇੱਕ ਟੈਕਸੀ ਬੁੱਕ ਕਰਦੇ ਨੇ ਤੇ ਪੰਜਾਬ ਲਈ ਚੱਲ ਪੈਂਦੇ ਨੇ। ਰਸਤੇ 'ਚ ਵੀ ਹਰਮਨ ਆਪਣੇ ਫੋਨ ਤੋਂ ਆਪਣੀਆਂ ਫੋਟੋਆਂ ਖਿੱਚ ਰਹੀ ਹੁੰਦੀ ਹੈ ਤੇ ਕਾਕੇ ਨੂੰ ਭੇਜਦੀ ਰਹਿੰਦੀ ਹੈ। ਹਰਮਨ ਬਹੁਤ ਹੀ ਸਮੇਂ ਬਾਅਦ ਪੰਜਾਬ ਜਾ ਰਹੀ ਸੀ। ਜਗਜੀਤ ਦਾ ਵੀ ਆਪਣਾ ਕੋਈ ਨਹੀਂ ਸੀ ਹੁਣ ਇਸ ਦੁਨੀਆ 'ਚ, ਫਿਰ ਵੀ ਉਸਨੇ ਆਪਣੇ ਮਕਾਨ ਨੂੰ ਸੰਭਾਲ ਕੇ ਰੱਖਿਆ ਹੋਇਆ ਸੀ। ਉਸਦੀ ਦੇਖ ਰੇਖ ਵਾਸਤੇ ਕਿਸੇ ਨੂੰ ਰੱਖਿਆ ਸੀ ਜੋ ਉਸਦੀ ਜ਼ਮੀਨ ਦੇ ਨਾਲ ਨਾਲ ਘਰ ਨੂੰ ਵੀ ਸਾਂਭ ਰਿਹਾ ਸੀ। ਜਗਜੀਤ ਨੇ ਉਸ ਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਆਉਣ ਬਾਰੇ। ਜਿਵੇਂ ਜਿਵੇਂ ਗੱਡੀ ਉਹਦੇ ਪਿੰਡ ਵੱਲ ਵਧ ਰਹੀ ਸੀ, ਉਹਨੂੰ ਆਪਣੇ ਵਤਨ ਦੀ ਮਿੱਟੀ ਦੀ ਮਹਿਕ ਹੋਰ ਵੀ ਚੰਗੀ ਲੱਗ ਰਹੀ ਸੀ। ਉਸ ਦੀਆਂ ਅੱਖਾਂ ਨਮ ਹੋ ਰਹੀਆਂ ਸੀ, ਜਿਨ੍ਹਾਂ ਨੂੰ ਵੇਖ ਕੇ ਕੁਲਵੀਰ ਨੇ ਉਹਦੇ ਹੱਥ ਤੇ ਹੱਥ ਰੱਖ ਦਿੱਤਾ। ਤਾਂ ਜਗਜੀਤ ਉਸ ਵੱਲ ਵੇਖ ਕੇ ਮੁਸਕਰਾ ਦਿੰਦਾ ਏ। ਫਿਰ ਹਰਮਨ ਨੂੰ ਦੱਸਣ ਲੱਗਦਾ ਏ ਕਿ ਵੇਖ ਹਰਮਨ, ਆਪਣਾ ਪਿੰਡ ਆ ਗਿਆ ਬੱਚੇ, ਜਿੱਥੇ ਤੂੰ ਬਚਪਨ 'ਚ ਭੱਜਿਆ ਫਿਰਦਾ ਹੁੰਦਾ ਸੀ ਇਹਨਾਂ ਗਲੀਆਂ ਦੇ ਵਿੱਚ। ਉਹ ਵੇਖ ਆਪਣੇ ਖੇਤ ਕਿੰਨੇ ਸੋਹਣੇ ਲੱਗ ਰਹੇ ਨੇ। ਬੱਚੇ ਨੇ ਆਪਣੇ ਪਿੰਡ ਦੀ ਮਿੱਟੀ ਦੀ ਮਹਿਕ ਨੂੰ ਮਹਿਸੂਸ ਕਰ ਮੇਰੇ ਬੱਚੇ, ਵੇਖੀਂ ਤੈਨੂੰ ਕਿੰਨਾ ਸਕੂਨ ਆਵੇਗਾ। ਮੈਂ ਭਾਵੇਂ ਆਪਣੀ ਧਰਤੀ ਤੋਂ ਕੋਹਾਂ ਦੂਰ ਬੈਠਾ ਹਾਂ, ਪਰ ਇਸ ਮਿੱਟੀ ਦੀ ਖੁਸ਼ਬੂ ਨੂੰ ਹਮੇਸ਼ਾ ਆਪਣੇ ਦਿਲ 'ਚ ਵਸਾ ਕੇ ਰੱਖਿਆ ਹੋਇਆ ਹੈ।
ਗੱਲਾਂ ਕਰਦਾ ਹੋਇਆ ਜਗਜੀਤ ਥੋੜ੍ਹਾ ਭਾਵੁਕ ਹੋ ਜਾਂਦਾ ਹੈ ਤੇ ਕੁਲਵੀਰ ਤੇ ਹਰਮਨ ਉਸ ਨੂੰ ਹੌਸਲਾ ਦਿੰਦੀਆਂ ਨੇ। ਫਿਰ ਆਪਣੇ ਦਰਾਂ ਦੇ ਅੱਗੇ ਗੱਡੀ ਨੂੰ ਰੁਕਵਾ ਲੈਂਦੇ ਹਨ। ਜਗਜੀਤ ਦੇ ਕੁਝ ਯਾਰ ਦੋਸਤ ਜੋ ਉਸ ਦੇ ਨਾਲ ਪੜ੍ਹਦੇ ਸਨ, ਉਹਨਾਂ ਨੂੰ ਵੀ ਉਸ ਦੇ ਆਉਣ ਦਾ ਪਤਾ ਲੱਗ ਜਾਂਦਾ ਹੈ। ਉਹ ਵੀ ਉਸ ਦੇ ਸਵਾਗਤ ਵਾਸਤੇ ਪਹਿਲਾਂ ਹੀ ਪਹੁੰਚੇ ਹੁੰਦੇ ਨੇ। ਉਹਨਾਂ ਨੂੰ ਵੇਖ ਕੇ ਜਗਜੀਤ ਬਹੁਤ ਖੁਸ਼ ਹੁੰਦਾ ਹੈ ਤੇ ਉਹ ਜੱਫੀ ਪਾ ਕੇ ਸਾਰਿਆਂ ਨੂੰ ਮਿਲਦਾ ਹੈ। ਫਿਰ ਕੁਲਵੀਰ ਤੇ ਹਰਮਨ ਵੀ ਉਹਨਾਂ ਸਭ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀਆਂ ਨੇ ਤੇ ਹਰਮਨ ਵੱਲ ਵੇਖ ਉਹ ਕਹਿਣ ਲੱਗਦੇ ਕਿ ਇਹ ਹਰਮਨ ਹੈ, ਤੇ ਫਿਰ ਹਰਮਨ ਨੂੰ ਪਿਆਰ ਦਿੰਦੇ ਹੋਏ ਕਹਿਣ ਲੱਗਦੇ ਕਿ ਵੇਖ ਕਿੱਡੀ ਵੱਡੀ ਹੋ ਗਈ ਮਰ ਜਾਣੀ, ਇੱਦਾਂ ਲੱਗਦਾ ਜਿਵੇਂ ਕੱਲ੍ਹ ਦੀ ਹੀ ਗੱਲ ਹੋਵੇ ਜਦੋਂ ਇਹ ਇੱਥੇ ਭੱਜੀ ਫਿਰਦੀ ਹੁੰਦੀ ਸੀ ਗਲੀਆਂ 'ਚ ਛਨ ਛਨ ਕਰਦੀ। ਉਹਨਾਂ ਦੀ ਗੱਲ ਸੁਣ ਹਰਮਨ ਹੱਸਦੀ ਹੋਈ ਨੀਵੀਂ ਪਾ ਲੈਂਦੀ ਹੈ। ਫਿਰ ਉਹ ਸਾਰੇ ਆਪਣਾ ਸਮਾਨ ਗੱਡੀ 'ਚੋਂ ਬਾਹਰ ਕੱਢ ਕੇ ਗੱਡੀ ਵਾਲੇ ਨੂੰ ਉਸਦੇ ਪੈਸੇ ਦੇ ਕੇ ਤੋਰ ਦਿੰਦੇ ਨੇ। ਬਿੰਦਰ, ਜਿਸ ਨੂੰ ਉਹਨਾਂ ਨੇ ਆਪਣੇ ਘਰ ਦੇ ਖੇਤਾਂ ਦੀ ਸੰਭਾਲ ਲਈ ਰੱਖਿਆ ਹੁੰਦਾ, ਉਹ ਉਹਨਾਂ ਦਾ ਸਮਾਨ ਚੱਕ ਕੇ ਅੰਦਰ ਲੈ ਆਉਂਦਾ ਹੈ। ਜਗਜੀਤ ਆਪਣੇ ਘਰ ਨੂੰ ਸਾਫ਼ ਸੁਥਰਾ ਵੇਖ ਬੜਾ ਖੁਸ਼ ਹੁੰਦਾ। ਬਿੰਦਰ ਨੂੰ ਕੋਲ ਸੱਦ ਜੱਫੀ ਪਾ ਲੈਂਦਾ ਤੇ ਆਖਦਾ, ਪੁੱਤਰਾ ਬਹੁਤ ਧੰਨਵਾਦ ਤੇਰਾ ਜੋ ਇੰਨਾ ਸੰਭਾਲ ਕੇ ਰੱਖਿਆ ਹੋਇਆ ਤੂੰ ਮੇਰਾ ਘਰ। ਬਿੰਦਰ ਖੁਸ਼ ਹੋ ਜਾਂਦਾ ਹੈ। ਫਿਰ ਆਪਣੀ ਘਰਵਾਲੀ ਨਿਰਮਲ ਨੂੰ ਆਵਾਜ਼ ਮਾਰਦਾ ਤੇ ਆਖਦਾ ਹੈ ਕਿ ਪਾਣੀ ਲੈ ਕੇ ਆਵੇ ਚਾਚਾ ਜੀ ਹੋਰਾਂ ਲਈ, ਤੇ ਨਿਰਮਲ ਪਾਣੀ ਫੜਾ ਜਾਂਦੀ ਹੈ। ਸਭ ਨੂੰ ਸਤਿ ਸ਼੍ਰੀ ਅਕਾਲ ਕਹਿ ਜਾਂਦੀ ਹੈ। ਫਿਰ ਚਾਹ ਬਣਾਉਣ ਲਈ ਰਸੋਈ 'ਚ ਚਲੀ ਜਾਂਦੀ ਹੈ। ਹਰਮਨ ਉੱਠ ਕੇ ਆਪਣੇ ਘਰ ਨੂੰ ਵੇਖਣ ਲੱਗ ਜਾਂਦੀ ਹੈ, ਜਿਸ ਦੀ ਹਰ ਇੱਕ ਚੀਜ਼ ਬਹੁਤ ਹੀ ਵਧੀਆ ਢੰਗ ਨਾਲ ਉਸ ਦੀ ਹਰ ਜਗ੍ਹਾ 'ਤੇ ਟਿਕਾਇਆ ਹੋਇਆ ਸੀ। ਫਿਰ ਉਹ ਆਪਣੀ ਮੰਮੀ ਨੂੰ ਕਹਿਣ ਲੱਗਦੀ ਹੈ ਕਿ ਮੰਮਾ, ਮੇਰਾ ਕਮਰਾ ਕਿਹੜਾ ਦੱਸਿਓ ਮੈਨੂੰ, ਮੈਂ ਆਪਣਾ ਸਮਾਨ ਰੱਖ ਆਵਾਂ। ਤਾਂ ਕੁਲਵੀਰ ਉੱਠ ਕੇ ਉਸਦੇ ਨਾਲ ਤੁਰ ਪੈਂਦੀ ਹੈ, ਉਸ ਨੂੰ ਉਸਦੇ ਕਮਰੇ ਵਿੱਚ ਛੱਡ ਆਉਂਦੀ ਹੈ। ਆਪਣੇ ਕਮਰੇ ਨੂੰ ਵੇਖ ਹਰਮਨ ਦੇ ਚਿਹਰੇ 'ਤੇ ਵੱਖਰੀ ਹੀ ਖੁਸ਼ੀ ਛਾ ਜਾਂਦੀ ਹੈ। ਉਹ ਕਮਰਾ ਇੰਨਾ ਸੋਹਣਾ ਤੇ ਸਾਫ਼ ਸੁਥਰਾ ਸੀ ਜਿਹਨੂੰ ਵੇਖ ਕੇ ਕੁਲਵੀਰ ਵੀ ਹੈਰਾਨ ਰਹਿ ਗਈ। ਹਰ ਇੱਕ ਚੀਜ਼ ਆਪਣੀ ਸਹੀ ਜਗ੍ਹਾ 'ਤੇ ਰੱਖੀ ਹੋਈ ਸੀ ਤੇ ਉੱਥੇ ਇੱਕ ਪੁਰਾਣੇ ਸਮੇਂ ਦਾ ਸੰਦੂਕ ਵੀ ਪਿਆ ਸੀ, ਪਰ ਉਸ ਦੀ ਸੰਭਾਲ ਇੰਨੀ ਜ਼ਿਆਦਾ ਕੀਤੀ ਹੋਈ ਸੀ ਕਿ ਕੋਈ ਕਹਿ ਨਹੀਂ ਸੀ ਸਕਦਾ ਕਿ ਉਹ ਪੁਰਾਣਾ ਹੈ। ਹਰਮਨ ਉਸ ਨੂੰ ਵੇਖਣ ਲੱਗਦੀ ਤੇ ਪੁੱਛਦੀ, ਮੰਮਾ ਇਹ ਕੀ ਹੈ? ਤਾਂ ਜਗਜੀਤ ਅੰਦਰ ਆਉਂਦਾ ਹੋਇਆ ਕੁਲਵੀਰ ਦੇ ਬੋਲਣ ਤੋਂ ਪਹਿਲਾਂ ਹੀ ਦੱਸਣ ਲੱਗਦਾ ਹੈ, ਪੁੱਤਰ ਇਹ ਸੰਦੂਕ ਹੈ, ਇਹ ਤੇਰੀ ਦਾਦੀ ਤੇ ਮੇਰੀ ਮੰਮਾ ਦਾ ਹੈ। ਉਹ ਆਪਣੇ ਦਾਜ ਵਿੱਚ ਲੈ ਕੇ ਆਏ ਸੀ ਜਦੋਂ ਤੇਰਾ ਜਨਮ ਹੋਇਆ ਸੀ। ਉਹਨਾਂ ਨੇ ਕਿਹਾ ਸੀ ਕਿ ਇਹ ਤੁਸੀਂ ਹਰਮਨ ਦੇ ਦਾਜ ਵਿੱਚ ਉਸਨੂੰ ਦੇਣਾ ਹੈ, ਤਾਂਹੀਓ ਤਾਂ ਇਸ ਨੂੰ ਤੇਰੀ ਦਾਦੀ ਬਹੁਤ ਸੰਭਾਲ ਸੰਭਾਲ ਕੇ ਰੱਖਦੀ ਸੀ। ਇਹਦੇ ਵਿੱਚ ਉਸਨੇ ਆਪਣੇ ਹੱਥਾਂ ਦੀਆਂ ਬੁਣੀਆਂ ਦਰੀਆਂ ਤੇ ਖੇਸ ਵੀ ਰੱਖੇ ਹੋਏ ਆ ਤੇਰੇ ਲਈ। ਇਹ ਗੱਲ ਸੁਣ ਹਰਮਨ ਕਹਿਣ ਲੱਗਦੀ, ਫਿਰ ਜਲਦੀ ਖੋਲ੍ਹੋ ਇਸ ਨੂੰ, ਮੈਂ ਵੇਖਣੇ ਆ ਹੁਣੇ। ਤਾਂ ਕੁਲਵੀਰ ਕਹਿਣ ਲੱਗੀ ਕਿ ਕੋਈ ਨਾ ਪੁੱਤਰ, ਹੁਣ ਆਰਾਮ ਕਰ ਲਾ, ਬਾਅਦ ਵਿੱਚ ਵੇਖ ਲਵੀਂ। ਪਰ ਉਹ ਜਿੱਦ ਕਰਨ ਲੱਗੀ ਕਿ ਨਹੀਂ, ਹੁਣੇ ਵੇਖਦੇ ਹਾਂ। ਤਾਂ ਜਗਜੀਤ ਆਪ ਹੀ ਸੰਦੂਕ ਖੋਲ੍ਹਣ ਲੱਗ ਜਾਂਦਾ ਏ। ਫਿਰ ਕੁਲਵੀਰ ਵੀ ਉਸਦਾ ਸਾਥ ਦਿੰਦੀ ਹੋਈ ਸਮਾਨ ਬਾਹਰ ਕੱਢਣ ਲੱਗ ਜਾਂਦੀ ਹੈ। ਖੇਸ ਤੇ ਦਰੀਆਂ ਜੋ ਬਹੁਤ ਹੀ ਸੋਹਣੀਆਂ ਬਣੀਆਂ ਹੋਈਆਂ ਸਨ, ਹਰਮਨ ਨੂੰ ਦਿਖਾਉਣ ਲੱਗ ਜਾਂਦੀ। ਉਹਨਾਂ ਨੂੰ ਵੇਖ ਕੇ ਹਰਮਨ ਹੋਰ ਜ਼ਿਆਦਾ ਖੁਸ਼ ਹੋ ਜਾਂਦੀ, ਉਹਨਾਂ ਦੀਆਂ ਫੋਟੋਆਂ ਖਿੱਚਣ ਲੱਗ ਜਾਂਦੀ। ਫਿਰ ਉਹਨਾਂ ਨੂੰ ਵਿੱਚੋਂ ਇੱਕ ਬਹੁਤ ਹੀ ਸੋਹਣੀ ਫੁਲਕਾਰੀ ਮਿਲ ਜਾਂਦੀ। ਉਹਨੂੰ ਵੇਖ ਹਰਮਨ ਆਪਣੇ ਉੱਪਰ ਲੈ ਕੇ ਸੈਲਫੀਆਂ ਲੈਣ ਲੱਗ ਜਾਂਦੀ ਹੈ। ਫਿਰ ਕਹਿਣ ਲੱਗਦੀ ਹੈ ਕਿ ਇਹ ਸਭ ਦਾਦੀ ਮੰਮਾ ਨੇ ਮੇਰੇ ਲਈ ਰੱਖਿਆ ਹੋਇਆ ਨਾ, ਤੇ ਸਾਰੇ ਜਾਣੇ ਦੂਰ ਰਹਿਓ ਹੁਣ ਇਹਦੇ ਤੋਂ, ਮੈਂ ਇੱਕ ਵੀ ਚੀਜ਼ ਇਹਦੇ ਵਿੱਚੋਂ ਕਿਸੇ ਨੂੰ ਨਹੀਂ ਦੇਣ ਲੱਗੀ। ਉਹਦੀ ਗੱਲ ਸੁਣ ਉੱਥੇ ਖੜ੍ਹੇ ਬਿੰਦਰ ਦੇ ਉਸ ਦੀ ਘਰਵਾਲੀ ਵੀ ਉਹਨਾਂ ਨਾਲ ਹੱਸਣ ਲੱਗ ਜਾਂਦੇ ਨੇ। ਫਿਰ ਬਿੰਦਰ ਕਹਿਣ ਲੱਗਦਾ ਕਿ ਚਾਚਾ ਜੀ, ਤੁਹਾਡਾ ਸਮਾਨ ਵੀ ਤੁਹਾਡੇ ਕਮਰੇ 'ਚ ਰੱਖ ਦਿੱਤਾ ਹੈ, ਹੁਣ ਤੁਸੀਂ ਆਰਾਮ ਕਰ ਲਵੋ ਜਾਂ ਥੋੜ੍ਹਾ ਟਾਈਮ। ਤਾਂ ਉਹਦੀ ਗੱਲ ਸੁਣ ਕੁਲਵੀਰ ਕਹਿਣ ਲੱਗੀ, ਹਾਂਜੀ ਚਲੋ ਆਪਾਂ ਵੀ ਆਪਣੇ ਰੂਮ 'ਚ ਚੱਲੀਏ, ਮੈਨੂੰ ਤਾਂ ਆਪ ਬਹੁਤ ਥਕਾਵਟ ਹੋਈ ਪਈ ਹੈ। ਤਾਂ ਜਗਜੀਤ ਹੱਸਦਾ ਹੋਇਆ ਕਹਿਣ ਲੱਗਦਾ ਹੈ ਕਿ ਚਲੋ ਜੀ, ਤੁਹਾਡਾ ਕਿਹਾ ਤਾਂ ਮੋੜਿਆ ਹੀ ਨਹੀਂ ਜਾ ਸਕਦਾ। ਕੁਲਵੀਰ ਹੱਸਦੀ ਹੋਈ ਬੋਲਣ ਲੱਗਦੀ, ਇੱਥੇ ਵੀ ਸ਼ੁਰੂ ਹੋ ਗਏ ਤੁਸੀਂ ਹੁਣ। ਤਾਂ ਸਾਰੇ ਹੱਸਣ ਲੱਗਦੇ ਨੇ ਤੇ ਫਿਰ ਹਰਮਨ ਨੂੰ ਆਖਦੇ ਕਿ ਤੁਸੀਂ ਵੀ ਪੁੱਤਰ ਜੀ ਆਰਾਮ ਕਰ ਲਵੋ, ਹੁਣ ਕੁਝ ਦੇਰ ਬਾਅਦ ਆਪਾਂ ਆਪਣੇ ਖੇਤਾਂ ਵੱਲ ਜਾ ਕੇ ਆਵਾਂਗੇ। ਅਗਲੇ ਦਿਨ ਸੰਧੂ ਸੰਦੀਪ ਨੂੰ ਕਹਿਣ ਲੱਗਦਾ, ਸੰਦੀਪ, ਮੈਂ ਸੋਚ ਰਿਹਾ ਸੀ ਕਿ ਆਪਾਂ ਇਸ ਵਾਰੀ ਮੰਗਣੇ ਦਾ ਪ੍ਰੋਗਰਾਮ ਸ਼ਹਿਰ ਪੈਲੇਸ ਵਿੱਚ ਨਾ ਕਰ ਲਈਏ। ਘਰ ਵਿੱਚ ਫਿਰ ਕਈ ਦਿਨ ਸਾਫ਼ ਸਫਾਈ ਚੱਲਦੀ ਰਹਿੰਦੀ, ਨਾਲੇ ਮੈਂ ਸੁਣਿਆ ਵੀ ਉੱਥੇ ਸਾਰਾ ਕੁਝ ਉਹ ਆਪ ਹੀ ਦੇਖਦੇ ਨੇ, ਆਪਾਂ ਤਾਂ ਬਸ ਪੈਸੇ ਦੇਣੇ ਹੁੰਦੇ। ਉਸ ਦੀ ਗੱਲ ਸੁਣ ਸੰਦੀਪ ਬੋਲਣ ਲੱਗਦੀ ਕਿ ਪਹਿਲਾਂ ਤਾਂ ਇਹ ਦੱਸੋ, ਇਹ ਪੈਲੇਸ ਵਾਲਾ ਕਿਹਾ ਕਿਹਨੇ ਆ ਤੁਹਾਨੂੰ, ਤੁਸੀਂ ਆਪ ਤਾਂ ਇਹ ਗੱਲ ਸੋਚ ਨਹੀਂ ਸਕਦੇ। ਤਾਂ ਸੰਧੂ ਹੱਸਣ ਲੱਗਦਾ ਤੇ ਦੱਸਦਾ ਕਹਿ ਕੇ ਕਾਕੇ ਤੇ ਨਿੱਕੀ ਨੂੰ ਆਵਾਜ਼ ਮਾਰਨ ਲੱਗਦਾ, ਉਹਨਾਂ ਦੇ ਆਉਣ ਦੇ ਦੱਸਣ ਲੱਗਦਾ ਕਿ ਕੈਲਾ ਕਹਿ ਰਿਹਾ ਸੀ ਮੈਨੂੰ ਇਹ ਸਭ, ਫਿਰ ਮੈਨੂੰ ਵੀ ਠੀਕ ਲੱਗਾ ਵੀ ਘਰ ਨਾਲੋਂ ਤਾਂ ਉੱਥੇ ਹੀ ਠੀਕ ਹੈ, ਨਾਲੇ ਉਹ ਬਾਹਰ ਦੇ ਰਹਿਣ ਵਾਲੇ ਨੇ, ਘਰ ਨਾਲੋਂ ਉੱਥੇ ਵਧੀਆ ਇੰਤਜ਼ਾਮ ਹੋ ਜਾਵੇਗਾ। ਨਿੱਕੀ ਵਿੱਚ ਬੋਲਣ ਲੱਗਦੀ, ਬਾਪੂ ਜੀ ਕਿਹੜੀ ਗੱਲ ਕਰ ਰਹੇ ਹੋ ਤੁਸੀਂ? ਤਾਂ ਕਾਕਾ ਵੀ ਇਹੋ ਗੱਲ ਆਖਣ ਲੱਗਦਾ। ਸੰਦੀਪ ਸਾਰੀ ਗੱਲ ਦੱਸ ਦਿੰਦੀ, ਉਹ ਵੀ ਕਹਿਣ ਲੱਗਦੇ, ਹਾਂਜੀ ਮੈਨੂੰ ਵੀ ਇਹ ਪੈਲਸ ਵਾਲਾ ਠੀਕ ਲੱਗਦਾ ਹੈ। ਤਾਂ ਸੰਦੀਪ ਦੋਹਾਂ ਦੀ ਗੱਲ ਸੁਣ ਸੰਧੂ ਵੱਲ ਵੇਖਦੀ ਹੋਈ ਕਹਿਣ ਲੱਗਦੀ ਹੈ, ਦਲੀਪ ਤੇ ਭਾਨੂ ਨਾਲ ਗੱਲ ਕੀਤੀ, ਉਹ ਕੀ ਕਹਿ ਰਹੇ? ਤਾਂ ਸੰਧੂ ਸੰਦੀਪ ਦਲੀਪੇ ਵੱਲੋਂ ਤਾਂ ਹਾਂ ਹੈਗੀ ਹੈ ਆਖਣ ਲੱਗਦਾ, ਬਾਕੀ ਭਾਨੂ ਵੀ ਮੰਨ ਹੀ ਜਾਵੇਗੀ, ਮੈਨੂੰ ਪਤਾ ਉਹ ਹੁਕਮ ਤੇਰੇ ਕੋਲੋਂ ਹੀ ਆਊ, ਪਹਿਲਾਂ ਜਦੋਂ ਤੇਰੀ ਹਾਂ ਹੋਈ ਉਦੋਂ ਹੀ ਉਸਨੇ ਹਾਂ ਕਰਨੀ। ਤਾਂ ਸੰਦੀਪ ਹੱਸਣ ਲੱਗਦੀ ਤੇ ਕਹਿਣ ਲੱਗਦੀ ਆ, ਜਦੋਂ ਤੁਹਾਡੇ ਸਾਰਿਆਂ ਦੀ ਇਸੇ ਵਿੱਚ ਖੁਸ਼ੀ ਹੈ, ਮੇਰੇ ਵੱਲੋਂ ਵੀ ਹਾਂ ਹੈਗੀ, ਬਾਕੀ ਹੁਣ ਵੇਖ ਲਓ ਜਿਵੇਂ ਕਰਨਾ। ਤਾਂ ਸੰਧੂ ਆਖਣ ਲੱਗਦਾ, ਚੱਲ ਠੀਕ ਹੈ ਫਿਰ ਮੈਂ ਕੈਲੇ ਤੇ ਦਲੀਪੇ ਨੂੰ ਨਾਲ ਲੈ ਕੇ ਪੈਲਸ ਵਾਲੇ ਕੋਲ ਜਾ ਕੇ ਆਉਂਦਾ ਹਾਂ, ਸ਼ਹਿਰ ਤੇ ਬੁੱਕ ਕਰ ਹੀ ਆਵਾਂਗੇ। ਠੀਕ ਹੈ, ਜਿਵੇਂ ਕਰਨਾ ਕਰ ਲਓ ਫਿਰ, ਮੈਨੂੰ ਤਾਂ ਹੋਰ ਬਥੇਰੇ ਕੰਮ ਹੈਗੇ ਨੇ। ਕਾਕਾ ਤੇ ਨਿੱਕੀ ਵੀ ਆਪਣਾ ਕਮਰੇ ਵੱਲ ਜਾਣ ਲੱਗਦੇ ਤੇ ਸੰਧੂ ਕੈਲੇ ਵੱਲ ਚਲਾ ਜਾਂਦਾ, ਆਖਦਾ ਰਸਤੇ 'ਚੋਂ ਦਲੀਪੇ ਨੂੰ ਵੀ ਨਾਲ ਹੀ ਬੈਠਾ ਲਵਾਂਗਾ ਕਹਿ ਕੇ ਗੱਡੀ ਬਾਹਰ ਕੱਢਣ ਲੱਗਦਾ। ਨਿੱਕੀ ਪ੍ਰੀਤੀ ਨੂੰ ਫੋਨ ਲਗਾ ਲੈਂਦੀ, ਕਮਰੇ 'ਚ ਆ ਕੇ ਖੁਸ਼ ਹੁੰਦੀ ਹੋਈ ਸਾਰੀ ਗੱਲ ਦੱਸ ਦਿੰਦੀ। ਪ੍ਰੀਤੀ ਵੀ ਬੜੀ ਖੁਸ਼ ਹੁੰਦੀ ਸੁਣ ਕੇ। ਫਿਰ ਦੋਵੇਂ ਖਾਸਾ ਚਿਰ ਆਪਣੀਆਂ ਆਪਣੀਆਂ ਤਿਆਰੀਆਂ ਬਾਰੇ ਗੱਲਾਂ ਕਰਦੀਆਂ ਰਹਿੰਦੀਆਂ, ਮੈਂ ਇਹ ਵਾਲਾ ਸੂਟ ਪਾਉਣਾ, ਉਸ ਪਾਰਲਰ ਤੋਂ ਜਾ ਕੇ ਤਿਆਰ ਹੋਣਾ। ਪ੍ਰੀਤੀ ਕਹਿਣ ਲੱਗਦੀ ਕਿ ਨਿੱਕੀ ਕਹਿਣ ਲੱਗਦੀ ਕਿ ਮੇਰੀਆਂ ਦੋਹਾਂ ਭਾਬੀਆਂ ਨੂੰ ਮੇਕਅਪ ਦੀ ਤੇ ਲੋੜ ਹੀ ਆ ਭਲਾ, ਲੋੜ ਕੀ ਹੈ ਭਲਾ, ਉਹ ਤਾਂ ਉਂਝ ਹੀ ਬਹੁਤ ਸੋਹਣੀਆਂ ਨੇ ਭਾਬੀ ਤੋਂ। ਫਿਰ ਨਿੱਕੀ ਨੂੰ ਹਰਮਨ ਯਾਦ ਆ ਗਈ। ਉਹ ਪ੍ਰੀਤੀ ਨੂੰ ਕਹਿਣ ਲੱਗਦੀ ਕਿ ਅੱਛਾ ਹਰਮਨ ਵੀ ਆ ਗਈ ਹੋਣੀ, ਮੈਂ ਕਾਲ ਲਗਾ ਕੇ ਗੱਲ ਕਰਨੀ ਆ, ਸੱਚ ਉਹ ਗੁੱਸੇ ਹੀ ਨਾ ਹੋ ਜਾਵੇ ਕਿ ਇੱਕ ਵਾਰੀ ਵੀ ਫੋਨ ਨਹੀਂ ਕਰਿਆ। ਪ੍ਰੀਤੀ ਹਾਂ ਕਹਿੰਦੀ ਹੋਈ ਫੋਨ ਕੱਟ ਵੀ ਦਿੰਦੀ ਹੈ, ਪਹਿਲਾਂ ਤੂੰ ਹਰਮਨ ਨਾਲ ਗੱਲ ਕਰ, ਆਪਾਂ ਤਾਂ ਜਦੋਂ ਮਰਜ਼ੀ ਗੱਲ ਕਰ ਲਈਏ। ਨਿੱਕੀ ਹਰਮਨ ਨੂੰ ਫੋਨ ਲਗਾ ਲੈਂਦੀ ਹੈ ਤੇ ਹਰਮਨ ਜੋ ਕਿ ਥੋੜ੍ਹਾ ਚਿਰ ਪਹਿਲਾਂ ਹੀ ਆਰਾਮ ਕਰਨ ਲਈ ਕੁਝ ਅੱਖਾਂ ਬੰਦ ਕਰਨ ਲੱਗੀ ਸੀ। ਫੋਨ ਵੇਖ ਤੋਂ ਫੋਨ ਦੀ ਸਕਰੀਨ ਤੇ ਨਿੱਕੀ ਦਾ ਨੰਬਰ ਵੇਖ ਖੁਸ਼ ਹੁੰਦੀ ਹੋਈ ਹੈਲੋ ਆਖਦੀ ਤਾਂ ਅੱਗੋਂ ਨਿੱਕੀ ਵੀ ਹੈਲੋ ਭਾਬੀ ਜੀ ਦਾ ਸਤਿ ਸ਼੍ਰੀ ਅਕਾਲ ਕਹਿ ਦਿੰਦੀ। ਉਸ ਦੇ ਮੂੰਹੋਂ ਭਾਬੀ ਸ਼ਬਦ ਸੁਣ ਹਰਮਨ ਬਹੁਤ ਖੁਸ਼ ਹੋ ਜਾਂਦੀ ਤੇ ਸਤਿ ਸ਼੍ਰੀ ਅਕਾਲ ਦਾ ਜਵਾਬ ਦੇ ਦਿੰਦੀ। ਪੁੱਛਣ ਲੱਗਦੀ ਕਿ ਕਿਵੇਂ ਹੋ ਤੁਸੀਂ, ਬਾਕੀ ਸਭ? ਤਾਂ ਨਿੱਕੀ ਸਾਰਿਆਂ ਦੀ ਸੁੱਖ ਖੈਰ ਦੱਸ ਦਿੰਦੀ। ਹਰਮਨ ਨੂੰ ਪੁੱਛਦੀ ਕਿ ਕਦੋਂ ਕੁ ਆ ਗਏ ਸੀ ਤੁਸੀਂ? ਤਾਂ ਹਰਮਨ ਗੱਲ ਦਾ ਜਵਾਬ ਦਿੰਦੀ ਹੋਈ ਕਹਿਣ ਲੱਗਦੀ ਕਿ ਬਸ ਘੰਟਾ ਕੁ ਪਹਿਲਾਂ ਹੀ ਆਏ ਹਾਂ, ਹੁਣ ਆਰਾਮ ਕਰ ਰਹੇ ਸੀ। ਤਾਂ ਨਿੱਕੀ ਸੁਣ, ਹੇ ਭਾਬੀ ਮਾਫ਼ ਕਰੀਂ, ਮੈਂ ਤਾਂ ਤੁਹਾਨੂੰ ਡਿਸਟਰਬ ਹੀ ਕਰ ਦਿੱਤਾ ਫਿਰ। ਤਾਂ ਹਰਮਨ, ਨਹੀਂ ਨਹੀਂ ਨਿੱਕੀ, ਇੱਦਾਂ ਵਾਲੀ ਕਿਹੜੀ ਗੱਲ ਭਲਾ, ਫੇਰ ਕੀ ਹੋਇਆ ਜੇ ਫੋਨ ਕਰ ਲਿਆ ਤਾਂ, ਹੋਰ ਸੁਣਾ ਫਿਰ ਕੀ ਕੀ ਕਰ ਰਹੀ ਸੀ ਤੂੰ? ਤਾਂ ਨਿੱਕੀ ਵੀ ਅੱਗੇ ਗੱਲ ਕਰਦੀ ਹੋਈ ਕਹਿਣ ਲੱਗੀ ਕਿ ਦੂਜੀ ਭਾਬੀ ਨਾਲ ਗੱਲ ਕਰਦੀ ਨੂੰ ਤੁਹਾਡਾ ਚੇਤਾ ਆ ਗਿਆ ਤਾਂ ਉਹ ਫੋਨ ਕੱਟ ਕੇ ਤੁਹਾਨੂੰ ਲਗਾ ਲਿਆ। ਹਰਮਨ ਦੂਜੀ ਭਾਬੀ ਸੁਣ, ਕਿਹੜੀ ਦੂਜੀ ਭਾਬੀ? ਨਿੱਕੀ ਤਾਂ ਉਹ ਮਨਜੀਤ ਦੀ ਹੋਰ ਵਾਲੀ ਮੰਗੇਤਰ ਤੇ ਮੇਰੀ ਸਹੇਲੀ ਪ੍ਰੀਤੀ ਦੀ ਗੱਲ ਕਰਦੀ ਹਾਂ ਭਾਬੀ ਜੀ। ਉਹ ਅੱਛਾ ਅੱਛਾ, ਪ੍ਰੀਤੀ ਬਾਰੇ ਗੱਲ ਕਰਦੀ ਸੀ, ਹਾਂ ਦੱਸਿਆ ਸੀ ਮੈਨੂੰ ਤੇਰੇ ਵੀਰ ਨੇ ਉਹਨਾਂ ਬਾਰੇ ਵੀ। ਫਿਰ ਹੋਰ ਖਾਸਾ ਟਾਈਮ ਦੋਹੇਂ ਗੱਲਾਂ ਕਰਦੀਆਂ ਰਹੀਆਂ ਤੇ ਫਿਰ ਨਿੱਕੀ ਕਹਿਣ ਲੱਗੀ, ਚਲੋ ਭਾਬੀ ਜੀ ਤੁਸੀਂ ਆਰਾਮ ਕਰ ਲਵੋ, ਹੁਣ ਬਾਕੀ ਗੱਲਾਂ ਆਪਾਂ ਮਿਲ ਕੇ ਕਰਾਂਗੇ। ਹੁਣ ਤਾਂ ਹਰਮਨ ਹੱਸਦੀ ਹੋਈ ਕਹਿਣ ਲੱਗੀ, ਠੀਕ ਹੈ ਜਿਵੇਂ ਤੁਹਾਡਾ ਹੁਕਮ ਤੇ ਤੁਹਾਡਾ ਹੁਕਮ ਸਿਰ ਮੱਥੇ ਆ। ਫਿਰ ਸੰਗਦੀ ਹੋਈ ਹਰਮਨ ਨਿੱਕੀ ਨੂੰ ਆਖਦੀ ਹੈ ਕਿ ਨਿੱਕੀ ਤੇਰਾ ਵੀਰ ਕਿੱਥੇ ਆ, ਘਰ ਹੀ ਆ ਜਾਂ ਬਾਹਰ ਆ? ਤਾਂ ਨਿੱਕੀ ਵੀ ਛੇੜਦੀ ਹੋਈ ਆਖਣ ਲੱਗਦੀ ਹੈ, ਹਾਏ ਨੀ ਭਾਬੀ ਮੈਨੂੰ ਕੀ ਪੁੱਛਣ ਡਈ ਐ, ਆਪ ਹੀ ਫੋਨ ਕਰ ਲਾ, ਦੱਸ ਦੂੰ ਕਿੱਥੇ ਆ। ਤੇ ਫਿਰ ਹੱਸਣ ਲੱਗਦੀਆਂ ਨੇ ਦੋਹੇਂ। ਤਾਂ ਨਿੱਕੀ ਫੋਨ ਰੱਖਣ ਤੋਂ ਪਹਿਲਾਂ ਹੀ ਕਹਿ ਦਿੰਦੀ ਹੈ, ਵੀਰ ਘਰੇ ਹੀ ਆ ਆਪਣੇ ਕਮਰੇ 'ਚ, ਜੇ ਕਹੋ ਤਾਂ ਲਗਾ ਦਿੰਦੀ ਹਾਂ ਸੁਨੇਹਾ ਤੁਹਾਡਾ ਜਾਂ ਗੱਲ ਹੀ ਕਰਾ ਦਿਆਂ। ਤਾਂ ਹਰਮਨ, ਨਾ ਨਾ ਨਿੱਕੀ ਮੈਂ ਆਪ ਹੀ ਕਰ ਲਵਾਂਗੀ ਫੋਨ, ਮੈਂ ਤਾਂ ਪੁੱਛਿਆ ਸੀ ਵੀ ਜੇ ਬਾਹਰ ਨੇ ਤਾਂ ਕਿਸੇ ਕੰਮ ਨਾ ਗਏ ਹੋਣ, ਕਾਹਤੋਂ ਪਰੇਸ਼ਾਨ ਕਰਨਾ ਫੋਨ ਕਰਕੇ। ਚੱਲ ਹੁਣ ਤੁਸੀਂ ਦੱਸ ਦਿੱਤਾ ਵੀ ਘਰ ਹੀ ਨੇ, ਮੈਂ ਆਪ ਹੀ ਫੋਨ ਕਰ ਲੈਣਾ ਥੋੜ੍ਹੀ ਦੇਰ ਤੱਕ। ਠੀਕ ਹੈ ਭਾਬੀ, ਜਿਵੇਂ ਤੇਰਾ ਮਨ ਕਰਦਾ ਕਰ ਲਵੀਂ, ਚੱਲ ਬਾਏ ਹੁਣ, ਕਹਿ ਕੇ ਫੋਨ ਰੱਖ ਦਿੰਦੀ ਹੈ। ਹਰਮਨ ਵੀ ਫੋਨ ਰੱਖ ਕੁਝ ਦੇਰ ਬਾਅਦ ਸੌਣਾ ਚਾਹੁੰਦੀ ਸੀ, ਅੱਖਾਂ ਬੰਦ ਕਰ ਸੌਣ ਦੀ ਕੋਸ਼ਿਸ਼ ਕਰਨ ਲੱਗਦੀ। ਉਧਰ ਕਾਕਾ ਆਪਣੇ ਫੋਨ ਤੇ ਹਰਮਨ ਵੱਲੋਂ ਭੇਜੀਆਂ ਗਈਆਂ ਫੋਟੋਆਂ ਨੂੰ ਵੇਖ ਰਿਹਾ ਸੀ, ਜਿਨ੍ਹਾਂ ਨੂੰ ਵੇਖ ਕੇ ਅੰਦਾਜ਼ਾ ਤਾਂ ਹੋ ਗਿਆ ਸੀ ਕਿ ਹਰਮਨ ਹੋਰੀਂ ਪਿੰਡ ਆਪਣੇ ਪਹੁੰਚ ਗਏ ਨੇ। ਉਹ ਸੋਚ ਰਿਹਾ ਸੀ ਕਿ ਪਹਿਲਾਂ ਉਹ ਕੁਝ ਦੇਰ ਆਰਾਮ ਕਰ ਲਵੇ, ਸ਼ਾਮ ਜਿਹੇ ਵੇਲੇ ਉਹ ਆਪ ਹੀ ਫੋਨ ਕਰ ਲਵੇਗਾ ਉਹਨੂੰ। ਫਿਰ ਉਸ ਨੂੰ ਯਾਦ ਆਉਂਦਾ ਕਿ ਕੱਲ੍ਹ ਤਾਂ ਮੰਮੀ ਦਾ ਬਰਥਡੇ ਆ, ਤਾਂ ਮੇਰੀ ਮਾਂ ਸਾਡਾ ਕਿੰਨਾ ਖਿਆਲ ਰੱਖਦੀ ਹੈ, ਕਦੇ ਵੀ ਉਹਨੇ ਆਪਣਾ ਜਨਮ ਦਿਨ ਮਨਾਇਆ ਨਹੀਂ। ਬਸ ਉਸ ਦਿਨ ਉਹ ਸਾਨੂੰ ਸਭ ਨੂੰ ਨਾਲ ਲੈ ਕੇ ਗੁਰੂ ਘਰ ਜਾਂਦੀ ਹੈ, ਉੱਥੇ ਦੇਗ ਕਰਵਾ ਕੇ ਕੁਝ ਗਰੀਬਾਂ ਨੂੰ ਸਵਾਣ ਵੰਡ ਦਿੰਦੀ ਹੈ। ਮੈਂ ਨਿੱਕੀ ਨਾਲ ਗੱਲ ਕਰਦਾ, ਇਸ ਵਾਰੀ ਬੇਬੇ ਦਾ ਜਨਮ ਦਿਨ ਜ਼ਰੂਰ ਮਨਾਵਾਂਗੇ, ਮੈਂ ਬਾਪੂ ਜੀ ਨੂੰ ਵੀ ਮਨਾ ਹੀ ਲੈਣਾ। ਇੱਦਾਂ ਸੋਚਦਾ ਉਹ ਨਿੱਕੀ ਦੇ ਕਮਰੇ ਚਲਾ ਜਾਂਦਾ। ਨਿੱਕੀ ਉਸਨੂੰ ਆਪਣੇ ਕਮਰੇ 'ਚ ਆਇਆ ਵੇਖ ਪੁੱਛਣ ਲੱਗਦੀ ਕਿ ਵੀਰੇ ਕੁਛ ਚਾਹੀਦਾ ਤੁਹਾਨੂੰ ਤਾਂ ਦੱਸ ਦਿਓ, ਮੈਂ ਲਿਆ ਦਿੰਦੀ ਹਾਂ। ਤਾਂ ਉਹ ਬੈਠਦਾ ਹੋਇਆ ਕਹਿਣ ਲੱਗਦਾ ਕਿ ਨਿੱਕੀ ਤੈਨੂੰ ਚੇਤਾ ਭਲਾ ਕੱਲ੍ਹ ਨੂੰ ਮੰਮਾ ਦਾ ਜਨਮ ਦਿਨ ਹੈ? ਹਾਂ ਵੀਰੇ ਮੈਨੂੰ ਯਾਦ ਆ, ਕਿਉਂ ਕੀ ਹੋਇਆ? ਤਾਂ ਉਹ ਕਹਿਣ ਲੱਗਦਾ ਕਿ ਤੇਰਾ ਨਹੀਂ ਮਨ ਕਰਦਾ ਕਿ ਇਸ ਵਾਰੀ ਆਪਾਂ ਮੰਮਾ ਦਾ ਜਨਮ ਦਿਨ ਸੈਲੀਬ੍ਰੇਟ ਕਰੀਏ? ਮੰਮਾ ਆਪਣਾ ਕਿੰਨਾ ਖਿਆਲ ਰੱਖਦੇ ਆ, ਆਪਾਂ ਉਹਨਾਂ ਲਈ ਇੰਨਾ ਵੀ ਨਹੀਂ ਕਰ ਸਕਦੇ? ਵੀਰੇ ਮੈਂ ਤਾਂ ਆਪ ਸੋਚ ਰਹੀ ਸੀ ਇਹੋ।
ਚੰਗਾ ਕੀਤਾ ਤੁਸੀਂ ਮੇਰੇ ਨਾਲ ਗੱਲ ਸ਼ੇਅਰ ਕਰ ਲਈ। ਮੈਂ ਬਾਪੂ ਜੀ ਨੂੰ ਕਹੂੰ ਕਿ ਉਹ ਕੇਕ ਵਗੈਰਾ ਅਰੇਂਜ ਕਰਵਾ ਦੇਣ। ਤਾਂ ਕਾਕਾ ਨਹੀਂ ਨਹੀਂ ਕਹਿੰਦਾ ਹੋਇਆ ਆਖਦਾ ਕਿ ਬਾਪੂ ਜੀ ਨੂੰ ਕੇਕ ਬਾਰੇ ਕੁਛ ਨਹੀਂ ਕਹਿਣਾ, ਉਹ ਤਾਂ ਮੈਂ ਆਪ ਹੀ ਲੈ ਆਵਾਂਗਾ ਜਾ ਕੇ, ਬਸ ਤੁਸੀਂ ਤਿਆਰੀ ਕਰ ਲੈਣਾ ਥੋੜ੍ਹੀ ਬਹੁਤ ਡੈਕੋਰੇਸ਼ਨ ਵਾਲੀ, ਭਾਵੇਂ ਆਪਣੇ ਕਮਰੇ 'ਚ ਹੀ ਕਰ ਲਵੀਂ। ਠੀਕ ਹੈ ਵੀਰੇ, ਮੈਂ ਤਿਆਰੀ ਕਰ ਲੈਂਦੀ ਹਾਂ ਸਭ। ਆਪਣੇ ਕਮਰੇ 'ਚ ਵਾਪਸ ਆ ਕੇ ਕਾਕਾ ਮਨਜੀਤ ਨੂੰ ਫੋਨ ਲਗਾ ਕੇ ਕੱਲ੍ਹ ਬਾਰੇ ਸਭ ਕੁਝ ਦੱਸ ਦਿੰਦਾ ਤੇ ਨਾਲ ਹੀ ਆਖ ਦਿੰਦਾ, ਤੂੰ ਨਿੱਕੀ ਨਾਲ ਲੱਗ ਕੇ ਡੈਕੋਰੇਸ਼ਨ ਕਰਵਾ ਦੇਵੀਂ ਥੋੜ੍ਹੀ ਬਹੁਤ। ਠੀਕ ਹੈ ਮਨਜੀਤ, ਇਹ ਕਹਿ ਕੇ ਫੋਨ ਰੱਖ ਦਿੰਦਾ। ਰਾਣੋ ਕੈਲੇ ਨੂੰ ਕਹਿਣ ਲੱਗਦੀ, ਜਗਸੀਰ ਦੇ ਬਾਪੂ, ਭੈਣ ਹੋਰੀਂ ਆ ਗਏ ਹੋਣੇ ਪਿੰਡ, ਤੇ ਮੈਂ ਕਹਿੰਦੀ ਤੁਸੀਂ ਵੀ ਉਹਨਾਂ ਲਈ ਕੁਝ ਥੋੜ੍ਹਾ ਬਹੁਤ ਸਮਾਨ ਲਿਆ ਕੇ ਘਰ ਰੱਖ ਲਵੋ ਚਾਹ ਦੇ ਨਾਲ ਰੱਖਣ ਲਈ, ਨਾਲੇ ਕੁਛ ਨਮਕੀਨ ਲੈ ਆਇਓ ਤੇ ਦੋ ਕੁ ਬੋਤਲਾਂ ਠੰਡੇ ਦੀਆਂ ਵੀ ਰੱਖ ਲਿਆਇਓ। ਤੇ ਕੈਲਾ ਗੱਲ ਸੁਣ ਕਹਿਣ ਲੱਗਦਾ, ਕੋਈ ਨਾ ਰਾਣੋ, ਮੈਂ ਆਥਣ ਵੇਲੇ ਸਭ ਕੁਝ ਲੈ ਆਊਂ, ਸੋਚਿਆ ਨਾ ਕਰ ਤੂੰ ਕਾਸੇ ਦੀ। ਠੀਕ ਹੈ ਜੀ, ਕਹਿੰਦੀ ਹੋਈ ਰਾਣੋ ਆਪਣੇ ਕੰਮ ਲੱਗ ਜਾਂਦੀ ਤਾਂ ਕੈਲਾ ਫਿਰ ਰਾਣੋ ਨੂੰ ਆਵਾਜ਼ ਮਾਰਦਾ ਹੋਇਆ ਕਹਿਣ ਲੱਗਦਾ, ਗੱਲ ਸੁਣ ਰਾਣੋ। ਤਾਂ ਉਹ ਕੋਲ ਆਉਂਦੀ ਹੋਈ ਆਖਦੀ, ਹਾਂਜੀ ਦੱਸੋ ਕੀ ਕਹਿਣਾ? ਉਹ ਬੋਲਦਾ ਹੋਇਆ ਆਖਦਾ ਕਿ ਰਾਣੋ, ਮੈਂ ਸੰਧੂ ਨੂੰ ਕਿਹਾ ਕਿ ਇਸ ਵਾਰੀ ਮੰਗਣੇ ਦਾ ਪ੍ਰੋਗਰਾਮ ਸ਼ਹਿਰ ਪੈਲੇਸ ਵਿੱਚ ਰੱਖ ਲੈਂਦੇ ਹਾਂ। ਉਹ ਤਾਂ ਉਂਝ ਮੰਨ ਹੀ ਗਿਆ, ਬਾਕੀ ਭਾਬੀ ਨਾਲ ਗੱਲ ਕਰਕੇ ਦੱਸਣ ਲਈ ਕਿਹਾ ਉਹਨੇ। ਤੈਨੂੰ ਕੀ ਲੱਗਦਾ, ਮੇਰਾ ਵਿਚਾਰ ਸਹੀ ਹੈ ਨਾ? ਤਾਂ ਰਾਣੋ ਵੀ ਖੁਸ਼ੀ 'ਚ ਆਖਦੀ ਹੈ, ਇਹ ਤਾਂ ਜਗਸੀਰ ਦੇ ਬਾਪੂ ਬਹੁਤ ਚੰਗੀ ਗੱਲ ਆ, ਉਹ ਤਾਂ ਬਹੁਤ ਹੀ ਵੱਡਾ ਪੈਲੇਸ, ਨਾਲੇ ਸਾਰੇ ਬਹੁਤ ਖੁਸ਼ ਹੋਣਗੇ ਭੈਣ ਹੋਰੀਂ ਵੀ, ਕਿੰਨਾ ਵਧੀਆ ਪ੍ਰੋਗਰਾਮ ਕੀਤਾ ਇਹਨਾਂ ਨੇ ਉੱਥੇ। ਹਾਲੇ ਉਹ ਗੱਲਾਂ ਕਰ ਹੀ ਰਹੇ ਸੀ ਕਿ ਸੰਧੂ ਤੇ ਦਲੀਪਾ ਆ ਜਾਂਦੇ ਨੇ ਤੇ ਆਵਾਜ਼ ਮਾਰਨ ਲੱਗਦੇ ਕੈਲੇ ਨੂੰ ਕਿ ਛੇਤੀ ਆ ਜਾ, ਸ਼ਹਿਰ ਜਾਣਾ ਪੈਲੇਸ ਬੁੱਕ ਕਰਨ ਵਾਸਤੇ। ਤਾਂ ਕੈਲਾ ਜੁੱਤੀ ਪਾਉਂਦਾ ਹੋਇਆ ਜਵਾਬ ਦਿੰਦਾ ਕਿ ਆਇਆ ਬਾਈ, 2 ਮਿੰਟ ਬਸ। ਤੇ ਫਿਰ ਰਾਣੋ ਵੱਲ ਵੇਖ ਮੁਸਕਰਾਉਂਦਾ ਹੋਇਆ ਆਖਦਾ ਕਿ ਵੇਖਿਆ, ਮੇਰੀ ਗੱਲ ਨਹੀਂ ਮੋੜਦਾ ਬਾਈ ਜਮਾਂ ਵੀ। ਨਾਲੇ ਮੈਂ ਸਮਾਨ ਵੀ ਲੈ ਆਊਂ ਹੁਣ ਆਉਂਦਾ ਹੋਇਆ, ਚੰਗਾ ਚੱਲਦਾ ਫਿਰ ਮੈਂ। ਕਾਕਾ ਆਪਣੇ ਬਾਪੂ ਨੂੰ ਫੋਨ ਲਗਾ ਕੇ ਪੁੱਛਣ ਲੱਗਦਾ ਕਿ ਬਾਪੂ ਜੀ ਕਿੱਥੇ ਹੋ ਤੁਸੀਂ, ਮੈਂ ਗੱਲ ਕਰਨੀ ਕੋਈ ਤੁਹਾਡੇ ਨਾਲ। ਤਾਂ ਉਹ ਕਹਿਣ ਲੱਗਦਾ ਕਿ ਸ਼ਹਿਰ ਵੱਲ ਚੱਲਿਆ ਪੁੱਤ ਹੁਣ ਤਾਂ, ਪਰ ਹਾਲੇ ਇਸੇ ਤੇਰੇ ਕੈਲੇ ਚਾਚੇ ਦੇ ਘਰ ਕੋਲ ਹੀ ਆ, ਦੱਸ ਕੀ ਗੱਲ ਹੈ? ਇਹ ਸੁਣ ਕੇ ਆਖਦਾ ਕਿ ਰੁਕੋ ਬਾਪੂ ਜੀ, ਮੈਂ ਵੀ ਆਇਆ ਹੁਣੇ ਹੀ ਇੱਥੇ। ਤਾਂ ਕਹਿ ਕੇ ਉਹ ਫੋਨ ਰੱਖਦਾ ਹੋਇਆ ਘਰੋਂ ਚੱਲ ਪੈਂਦਾ। ਉਹਨੂੰ ਕਾਹਲੀ 'ਚ ਘਰੋਂ ਜਾਂਦਿਆਂ ਵੇਖ ਸੰਦੀਪ ਕਹਿਣ ਲੱਗਦੀ, ਕਿੱਥੇ ਚੱਲਿਆ ਪੁੱਤ ਇੰਨੀ ਕਾਹਲੀ 'ਚ? ਤਾਂ ਉਹ ਕਹਿੰਦਾ ਜਾਂਦਾ ਕਿ ਬੇਬੇ, ਕੰਮ ਯਾਦ ਆ ਗਿਆ ਇੱਕ ਬਹੁਤ ਜ਼ਰੂਰੀ, ਉਹੀ ਕਰਨ ਲਈ ਚੱਲਿਆ ਹਾਂ। ਚੱਲ ਠੀਕ ਹੈ ਪੁੱਤ, ਜਾ ਆ, ਪਰ ਧਿਆਨ ਨਾਲ ਜਾਈਂ। ਹਾਂਜੀ ਬੇਬੇ, ਕਹਿੰਦਾ ਹੋਇਆ ਉਹ ਚਲਾ ਜਾਂਦਾ ਤੇ ਕੈਲੇ ਦੇ ਘਰ ਕੋਲ ਪਹੁੰਚ ਵੇਖਦਾ ਕਿ ਉਹ ਉਸਦਾ ਹੀ ਇੰਤਜ਼ਾਰ ਕਰ ਰਹੇ ਨੇ। ਉਹ ਵੀ ਗੱਡੀ 'ਚ ਬੈਠਦਾ ਹੋਇਆ ਕਹਿਣ ਲੱਗਦਾ, ਚਲੋ ਬਾਪੂ ਜੀ, ਮੈਂ ਵੀ ਨਾਲ ਹੀ ਚੱਲਦਾ ਤੁਹਾਡੇ। ਤਾਂ ਦਲੀਪਾ ਕਹਿੰਦਾ, ਬਈ ਇਹ ਤਾਂ ਮੁੰਡੇ ਨੇ ਵਧੀਆ ਕੀਤਾ ਜੋ ਨਾਲ ਹੀ ਚੱਲ ਪਿਆ ਆਪਣੇ, ਇੱਕ ਤਾਂ ਪੜ੍ਹਿਆ ਲਿਖਿਆ ਚੰਗਾ ਤੇ ਦੂਜਾ ਵਲੈਤੋਂ ਵੀ ਆਇਆ ਹੋਇਆ। ਗੱਡੀ ਤੋਰਦਾ ਹੋਇਆ ਸੰਧੂ ਕਾਕੇ ਵੱਲ ਵੇਖਦਾ ਹੋਇਆ ਕਹਿਣ ਲੱਗਦਾ, ਦੱਸ ਪੁੱਤ ਕੀ ਗੱਲ ਸੀ ਜੋ ਤੂੰ ਕਹਿ ਰਿਹਾ ਸੀ? ਉਹ ਜਵਾਬ ਦਿੰਦਾ ਹੋਇਆ ਕਹਿਣ ਲੱਗਦਾ, ਕੋਈ ਨਾ ਬਾਪੂ ਜੀ, ਬਾਅਦ 'ਚ ਕਰਦੇ ਹਾਂ ਗੱਲ, ਪਹਿਲਾਂ ਸ਼ਹਿਰ ਤਾਂ ਚਲੋ।
ਚੱਲ ਠੀਕ ਹੈ, ਜਿਵੇਂ ਤੇਰੀ ਮਰਜ਼ੀ, ਸ਼ਹਿਰ ਚੱਲ ਕੇ ਦੱਸ ਦਵੀਂ। ਹਾਂਜੀ ਬਾਪੂ ਜੀ, ਕਹਿ ਉਹ ਚੁੱਪ ਕਰਕੇ ਬੈਠ ਜਾਂਦਾ ਤੇ ਥੋੜ੍ਹੀ ਦੇਰ ਬਾਅਦ ਉਹ ਸਾਰੇ ਪੈਲਸ ਦੇ ਬਾਹਰ ਪਹੁੰਚ ਜਾਂਦੇ ਨੇ। ਗੱਡੀ ਸਾਈਡ 'ਤੇ ਲਗਾ ਕੇ ਪੈਲਸ ਦੇ ਮੈਨੇਜਰ ਰੂਮ ਵੱਲ ਚਲੇ ਜਾਂਦੇ ਨੇ। ਮੈਨੇਜਰ ਉਹਨਾਂ ਨੂੰ ਉੱਠੋ ਜੀ ਆਖਦਾ, ਬੈਠੋ ਜੀ ਆਖਦਾ ਹੋਇਆ ਆਪ ਖੜ੍ਹਾ ਹੋ ਜਾਂਦਾ ਤੇ ਜਦ ਉਹ ਚਾਰੋਂ ਬੈਠ ਨਹੀਂ ਜਾਂਦੇ, ਆਪਣੇ ਪਾਸੇ ਖੜ੍ਹਾ ਰਹਿੰਦੇ ਤੇ ਮੁੰਡੇ ਨੂੰ ਆਵਾਜ਼ ਮਾਰਦਾ ਕਿ ਆ ਕੇ ਪਾਣੀ ਪਿਲਾਵੇ ਸਭ ਨੂੰ। ਫਿਰ ਉਹ ਪੁੱਛਣ ਲੱਗਦਾ ਕਿ ਦੱਸੋ ਜੀ, ਮੈਂ ਤਾਂ ਸੇਵਾ ਕਰ ਸਕਦਾ ਤੁਹਾਡੀ। ਤਾਂ ਕੈਲਾ ਕਹਿਣ ਲੱਗਦਾ, ਸੇਵਾ ਤਾਂ ਕਾਹਦੀ ਆ ਜੀ, ਅਸੀਂ ਤਾਂ ਇਹ ਪੁੱਛਣ ਆਏ ਸੀ ਵੀ ਆਹ ਪ੍ਰੋਗਰਾਮ ਕਰਨਾ ਸੀ, ਇੱਕ ਤੁਹਾਡਾ ਪੈਲਸ ਵਿਹਲਾ ਹੀ ਆ। ਤਾਂ ਉਹ ਹੱਸਦਾ ਹੋਇਆ ਕਹਿਣ ਲੱਗਦਾ, ਜੀ ਜਦੋਂ ਤੁਹਾਡੇ ਨਾਲ ਸੰਧੂ ਜੀ ਬਾਈ ਵਰਗੇ ਆ ਤਾਂ ਵਿਹਲੇ ਵੀ ਨਾ ਹੁੰਦੇ ਤਾਂ ਕਰ ਦਿੰਦੇ ਇਹਨੂੰ ਵਿਹਲਾ। ਮੈਂ ਬਹੁਤ ਨਾਮ ਸੁਣਿਆ ਇਹਨਾਂ ਦਾ ਤੇ ਬਸ ਇੱਕ ਦੋ ਵਾਰੀ ਕਿਸੇ ਦੁਕਾਨ 'ਤੇ ਬੈਠਾ ਸਾਂ, ਬਸ ਉੱਥੇ ਹੀ ਤੱਕਿਆ ਸੀ ਇਹਨਾਂ ਨੂੰ। ਉਹ ਸਭ ਸੰਧੂ ਵੱਲ ਵੇਖਣ ਲੱਗਦੇ ਨੇ ਕਿ ਬਈ ਇਹ ਤਾਂ ਇਸ ਨੂੰ ਪਹਿਲੀ ਵਾਰ ਮਿਲੇ ਆ ਤੇ ਇਹ ਸਾਡੇ ਬਾਈ ਜੀ ਬਾਰੇ ਬਹੁਤ ਕੁਛ ਜਾਣੀ ਬੈਠਾ। ਫਿਰ ਕਾਕਾ ਵੀ ਖੁਸ਼ ਹੋ ਜਾਂਦਾ ਆਪਣੇ ਬਾਪੂ ਦੀ ਤਾਰੀਫ਼ ਸੁਣ ਕੇ। ਫਿਰ ਸੰਧੂ ਕਹਿੰਦਾ, ਅਸੀਂ ਸਾਡੇ ਬੱਚਿਆਂ ਦੇ ਮੰਗਣੇ ਦਾ ਪ੍ਰੋਗਰਾਮ ਕਰਨਾ ਹੈ ਤੇ ਸੋਚਿਆ ਕਿ ਤੁਹਾਡੇ ਪੈਲਸ ਵਿੱਚ ਕਿਉਂ ਨਾ ਕਰ ਲਿਆ ਜਾਵੇ। ਦਰਅਸਲ ਸੰਧੂ ਨੇ ਵੀ ਉਸਨੂੰ ਪਹਿਚਾਣ ਲਿਆ ਸੀ, ਪਰ ਉਸਨੂੰ ਗੱਲਾਂ-ਗੱਲਾਂ 'ਚ ਪਾਸੇ 'ਤੇ ਲਿਜਾ ਕੇ ਕੁਝ ਸਮਝਾ ਦਿੱਤਾ ਸੀ, ਜਿਸ ਨੂੰ ਉਸਨੇ ਵੀ ਮੰਨ ਲਿਆ ਸੀ। ਤਾਂ ਸੰਧੂ ਅੱਗੇ ਆਖਦਾ ਹੋਇਆ, ਦੱਸੋ ਕਿੰਨੇ ਪੈਸੇ ਲੱਗਣੇ ਆ ਤੇ ਹੋਰ ਕੀ ਕੁਝ ਸਾਨੂੰ ਕਰਨਾ ਪੈਣਾ ਹੈ? ਉਹ ਪੈਸੇ ਦੀ ਗੱਲ ਸੁਣ ਕਹਿਣ ਲੱਗਾ, ਸੰਧੂ ਸਾਹਿਬ, ਪੈਸਿਆਂ ਵਾਲੀ ਕੀ ਗੱਲ ਕਰ ਦਿੱਤੀ ਤੁਸੀਂ, ਤੁਹਾਡਾ ਆਪਣਾ ਪੈਲਸ ਆ, ਜਦੋਂ ਮਰਜ਼ੀ ਆਓ। ਨਹੀਂ, ਪੈਸੇ ਤਾਂ ਦੱਸਣੇ ਹੀ ਪੈਣੇ ਨੇ, ਕਿੰਨੇ ਲੱਗਣੇ ਆ? ਉਹ ਕਹਿਣ ਲੱਗਾ ਕਿ ਪਹਿਲਾਂ ਤੁਸੀਂ ਕਾਰਜ ਸੰਪੰਨ ਕਰ ਲਵੋ, ਬਾਅਦ 'ਚ ਕਰ ਲਵਾਂਗੇ ਜੋ ਹਿਸਾਬ ਕਿਤਾਬ ਕਰਨਾ ਹੈ, ਤੇ ਨਾਲੇ ਤੁਹਾਡੇ ਲਈ ਜੇ ਪੈਲਸ ਵਿਹਲਾ ਵੀ ਨਾ ਹੁੰਦਾ ਤਾਂ ਅਸੀਂ ਕਰਵਾ ਹੀ ਲੈਣਾ ਸੀ। ਉਹ ਸਾਰੇ ਹੱਸਣ ਲੱਗਦੇ ਨੇ ਤੇ ਇੰਨੇ ਨੂੰ ਮੁੰਡਾ ਪਾਣੀ ਤੇ ਚਾਹ ਲੈ ਕੇ ਆ ਜਾਂਦਾ ਹੈ, ਨਾਲ ਕੁਛ ਮਿੱਠਾ ਤੇ ਨਮਕੀਨ ਵੀ ਲੈ ਆਉਂਦਾ ਹੈ। ਚਾਹ ਪੀ ਕੇ ਉਹ ਜਾਣ ਦੀ ਆਗਿਆ ਮੰਗਦੇ ਨੇ ਤੇ ਸੰਧੂ 10,000 ਰੁਪਏ ਕੱਢ ਕੇ ਮੈਨੇਜਰ ਨੂੰ ਫੜਾ ਦਿੰਦਾ ਤੇ ਕਹਿਣ ਲੱਗਦਾ ਹੈ, ਇਹਨਾਂ ਨੂੰ ਰੱਖੋ ਤੁਸੀਂ ਤੇ ਬਾਕੀ ਕਾਰਜ ਪੂਰਾ ਹੋਣ ਦੇ ਬਾਅਦ ਹੀ ਕਰਾਂਗੇ। ਮੈਨੇਜਰ ਵੀ ਖੁਸ਼ ਹੋ ਕੇ ਕਹਿਣ ਲੱਗਦਾ, ਜਿਵੇਂ ਤੁਹਾਨੂੰ ਚੰਗਾ ਲੱਗਦਾ ਸੰਧੂ ਸਾਹਿਬ। ਫਿਰ ਉਹ ਸਾਰੇ ਬਾਹਰ ਆ ਜਾਂਦੇ ਨੇ। ਕਾਕਾ ਖੁਸ਼ ਹੋਣ ਲੱਗਿਆ ਕਹਿੰਦਾ, ਵੇਖਿਆ ਚਾਚੇ, ਮੇਰੇ ਬਾਪੂ ਦੀ ਤਾਂ ਫੁੱਲ ਚੜ੍ਹਾਈ ਹੈ ਸ਼ਹਿਰ ਵਿੱਚ ਵੀ। ਤਾਂ ਸੰਧੂ ਉਸਨੂੰ ਕਹਿਣ ਲੱਗਦਾ, ਚੱਲ ਬੱਸ ਵੀ ਕਰ ਹੁਣ ਤੂੰ, ਦੱਸ ਤੈਨੂੰ ਕੀ ਕੰਮ ਹੈ? ਤਾਂ ਕਾਕਾ, ਹਾਂ ਸੱਚ, ਮੈਂ ਤਾਂ ਭੁੱਲ ਹੀ ਗਿਆ ਸੀ ਵੀ ਮੈਨੂੰ ਕੰਮ ਹੈ ਤੁਹਾਡੇ ਨਾਲ। ਫਿਰ ਉਹ ਦੱਸਣ ਲੱਗਦਾ ਕਿ ਬਾਪੂ ਜੀ, ਕੱਲ੍ਹ ਨੂੰ ਮੰਮਾ ਦਾ ਜਨਮਦਿਨ ਹੈ। ਤਾਂ ਉਹਦੀ ਗੱਲ ਸੁਣ ਸੰਧੂ, ਅੱਛਾ, ਕੱਲ੍ਹ ਨੂੰ ਜਨਮਦਿਨ ਹੈ ਤੇਰੀ ਬੇਬੇ ਦਾ, ਸ਼ੁਕਰ ਹੈ ਤੂੰ ਮੈਨੂੰ ਹੁਣੇ ਯਾਦ ਕਰਵਾ ਦਿੱਤਾ, ਨਹੀਂ ਤੇ ਜੇ ਕੱਲ੍ਹ ਹੋ ਜਾਂਦੀ ਤਾਂ ਮੈਨੂੰ ਕੋਈ ਵੀ ਨਾ ਦੱਸਦਾ, ਮੇਰੇ ਤੋਂ ਕਿੱਥੋਂ ਕਹਿ ਹੋਣਾ ਸੀ ਉਹਨੂੰ ਕੁਛ ਤੇ ਉਸਨੇ ਗੁੱਸੇ ਹੋ ਜਾਣਾ ਸੀ ਮੇਰੇ ਨਾਲ। ਚਲੋ ਬਾਪੂ ਜੀ, ਇਹ ਗੱਲ ਤਾਂ ਛੱਡੋ, ਇਸ ਵਾਰੀ ਮੈਂ ਸੋਚਿਆ ਆਪਾਂ ਬੇਬੇ ਦਾ ਜਨਮਦਿਨ ਮਨਾਵਾਂਗੇ ਘਰ, ਬਸ ਉਹਦੇ ਲਈ ਮੈਨੂੰ ਇੱਕ ਕੇਕ ਲੈਣਾ ਪੈਣਾ ਤੇ ਉਹਦੇ ਕੁਛ ਪੈਸੇ ਚਾਹੀਦੇ ਨੇ। ਉਹਦੀ ਗੱਲ ਸੁਣ ਸੰਧੂ ਕਹਿਣ ਲੱਗਦਾ, ਕੋਈ ਨਾ ਮੱਲ, ਕਰਦੇ ਹਾਂ ਸੈਲੀਬ੍ਰੇਟ ਜਨਮਦਿਨ ਤੇਰੀ ਬੇਬੇ ਦਾ। ਬੱਲੇ ਬਾਪੂ, ਅੰਗਰੇਜ਼ੀ ਬੋਲਣ ਲੱਗ ਪਿਆ ਤੂੰ ਤਾਂ। ਸਾਰੇ ਹੱਸਣ ਲੱਗਦੇ ਨੇ। ਫਿਰ ਉਹ ਕੇਕ ਵਾਲੀ ਦੁਕਾਨ 'ਤੇ ਜਾ ਕੇ ਇੱਕ ਵੱਡੇ ਕੇਕ ਦਾ ਆਰਡਰ ਦੇ ਦਿੰਦੇ ਨੇ ਤੇ ਆਖਦੇ ਨੇ, ਅਸੀਂ ਆਪ ਹੀ ਲੈ ਜਾਵਾਂਗੇ ਆ ਕੇ, ਤੇ ਬਾਕੀ ਥੋੜ੍ਹਾ ਬਹੁਤ ਡੈਕੋਰੇਸ਼ਨ ਦਾ ਸਮਾਨ ਲੈ ਲੈਂਦੇ ਨੇ। ਫਿਰ ਸੰਧੂ ਕਾਕੇ ਵੱਲ ਵੇਖਦਾ ਹੋਇਆ ਆਖਦਾ ਕਿ ਮੱਲ, ਦੱਸ ਹੋਰ ਕੋਈ ਸਮਾਨ ਤਾਂ ਨਹੀਂ ਰਹਿ ਗਿਆ ਲੈਣ ਵਾਲਾ? ਤਾਂ ਬਾਪੂ, ਕੋਈ ਨਾ, ਜੇ ਰਹਿ ਵੀ ਗਿਆ ਤਾਂ ਕੱਲ੍ਹ ਨੂੰ ਯਾਦ ਕਰਕੇ ਲੈ ਆਵਾਂਗੇ। ਚੱਲ ਠੀਕ ਹੈ ਫਿਰ, ਆਖਦਾ ਹੋਇਆ ਸੰਧੂ ਕਾਰ ਦੀ ਚਾਬੀ ਕਾਕੇ ਨੂੰ ਦਿੰਦਾ ਹੋਇਆ ਆਖਦਾ, ਤੂੰ ਚਲਾ ਹੁਣ ਪਿੰਡ ਤੱਕ। ਤੇ ਕਾਕਾ ਚਾਬੀ ਫੜਦਾ ਹੋਇਆ ਕਹਿਣ ਲੱਗਦਾ, ਜੋ ਹੁਕਮ ਮੇਰੇ ਸਾਹਿਬ। ਇਹ ਗੱਲ।